ਤਾਂ ਸੋਚਿਆ ਸੀਗਾ ਕਿ ਕਿਸ ਤਰ੍ਹਾਂ ਦੇਣਾ ਹਾਂ ਹਾਂ ਜੀ ਭਾਈ ਜੀ 15 ਸਾਲ ਤੋਂ ਪਾ ਰਿਹਾ ਮਤਲਬ ਵਿਸ਼ਵਾਸ ਸੀ ਮਾਰਗ ਦੇ ਉੱਤੇ ਵੀ ਕਿ ਬੁਝਰੂ ਅਸ ਪਹਿਲਾਂ ਤਾਂ ਦੁਕਾਨ ਵਾਲੇ ਨੂੰ ਲੱਭੇ ਨਹੀਂ ਤਿੰਨ ਚਾਰ ਦਿਨ ਬਾਅਦ ਤੁਸੀਂ ਲੱਭੇ ਪਹਿਲਾਂ ਉਸ ਦਿਨ ਦੇ ਰਿਜ਼ਲਟ ਹੈ ਉਸਨੂੰ ਚੈੱਕ ਨਹੀਂ ਕੀਤਾ ਸੀ ਹਾਂ ਜੀ 19 ਦਿਨ ਮੈਂ ਟਿਹਟ ਪਾਈ ਆ ਸ਼ੇਕ ਉਹਦੇ ਲੱਗ ਸਕੀ ਉਹਨੂੰ ਨਿਕਲ ਨਹੀਂ ਸੀ ਕਿ ਬਿਜਾਰ ਗਿਆ ਵੈਸੇ ਹੀ ਤੇ ਫਿਰ ਮੈਨੂੰ ਜਲ ਨਹੀਂ ਆਉਂਦਾ ਫਿਰ ਮੈਂ ਕਿਹਾ ਚੱਲ ਦੇਖੀਏ ਜੀ ਸਮਾਨ ਲੈਣ ਗਿਆ ਸੀ ਯਾ ਫਿਰ ਮਿਲ ਕੋਕਸਿਕਾ ਮੈਂ ਕਹਾ ਨਹੀਂ ਦੱਸਿਆ ਇਹਨਾਂ ਨੂੰ ਮੈਂ ਟਿਕਟ ਪਾਈ ਆ ਲੈ ਕੇ ਟਾਂਗੇ ਚਾਹੀ ਜੀ ਜਦੋਂ ਲੋ ਘਰ ਆ ਕੇ ਦੱਸਿਆ ਕਿ ਕਿੰਨਾ ਦਾ ਮਾਹੌਲ ਸੇਜ ਕੀ ਨ ਹੋ ਗਿਆ ਉਹ ਕਾ ਉਹ ਮੰਨਦੇ ਨਹੀਂ ਪਹਿਲਾਂ ਫਿਰ ਮੈਂ ਨੰਬਰ ਲੈ ਕੇ ਚੈੱਕ ਕਰਦਾ ਨਾ ਦੇਖਦਾ ਫਿਰ ਇਹ ਚੰਡੀਗੜ੍ਹ ਸਿਕਾ ਚੰਡੀਗੜ੍ਹ ਜਿਹਨੂੰ ਕਿ ਫੋਨ ਕੀਤਾ ਇਹ ਨੰਬਰ ਮਿਲਿਆ ਉਮਰ ਕਿੰਨੀ ਤੁਹਾਡੀ ਜੀ 68 ਸਾਲ ਦੀ ਕੰਮ ਕੀ ਕਰਦੇ ਹੋ ਤੁਸੀਂ ਫਿਰ ਮੈਂ ਸਰਜੀ ਦਾ ਕੰਮ ਕਰਦਾ ਸੀ ਠੀਕ ਹੈ ਜੀ ਫਿਰ ਬੰਦ ਕਰ ਦਿੱਤਾ ਠੀਕ ਹੈ ਜੀ ਅੱਗੇ ਵੀ ਅੱਗੇ ਵੀ ਪਾਉਣੀਆਂ ਬੰਪਰ ਪਾਉਣੀਆਂ ਅੱਗੇ ਵੀ ਨਹੀਂ ਉਹ ਨਹੀਂ ਕਰਦੇ ਮੈਂ ਪਾਉਣਾ ਹੈ ਕਿ ਟਿਕਟੀ ਨਾ ਸ਼ੌਂਕੀਆ ਦੋੜ ਸੇ ਪਾਸੇ ਪਾਸੇ ਨਹੀਂ ਹੁਣ ਪਾਣੇ ਅੱਗੇ ਵੀ ਜੇ ਹੋ ਤੇ ਮੂਡ ਬਣ ਗਿਆ ਬੰਦਾ ਫਾਈ ਮੈਂਗਾ ਉਹ ਤਾਂ ਨਹੀਂ ਆਪ ਹੁੰਦਾ ਕਿ ਕਿਸਮਤ ਕਿਸਮਤ ਠੀਕ ਹੈ ਨਹੀਂ ਕੀ ਕਰਨਾ ਹੁਣ ਇਹਨੇ ਪੈਸੇ ਦਾ ਸੋਚਿਆ ਕੁਝ ਪੈਸੇ ਜਿਹੜੇ ਆ ਜੀ ਮਤਲਬ ਇੱਕ ਪਹਿਲਾਂ ਦੇ ਸਾਰੇ ਮਕਾਨ ਦੇ ਅੰਦਰ ਦੇ ਮਕਾਨ ਬਣਾਉਣਾ ਤੇ ਦੂਜਾ ਕੁਛ ਬੱਚੇ ਦੇ ਕੈਨੇਡਾ ਭੇਜੇ ਇਹਨਾਂ ਤੇ ਦੋ ਆਣਾ ਕੋਲੋਂ ਕਿ리어 ਕਰਨੇ ਪੈਂਦੇ ਬਾਕੀ ਇਹ ਦੋਨੋਂ ਭਰਾਵਾ ਘਰ ਵਾਲੀ ਆ ਬਗਰਾਣੇ ਦੋਨੇ ਆਪੇ ਕੰਮ ਕਰਵਾਈ ਕਰਦਾ ਨੇ ਜੋ ਇਹ ਕਰਨਾ ਇਹਨਾਂ ਦੀ ਮੋਜ ਆ ਆਪਸ ਦੋ ਦੋੜੀਆਂ ਜਾਣੀਆਂ ਜੀ ਹਾਂ ਜੀ ਬਾਕੀ ਇਹਨਾਂ ਦੀ ਮੋਜ ਆ ਜੋ ਕਰਨਗੇ ਕੀ ਸਾਰੇ ਖਰਚਾ ਪਰਚਾ ਦੇਹੀ ਕਰਦੇ ਆ ਕੋਈ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਕੀ ਨਾਮ ਤੁਹਾਡਾ ਭਜੀ ਗੌਰਵ ਗੌਰਵ ਜੀ ਤਰਸੇਮ ਸਿੰਘ ਜੀ ਕੀ ਲੱਗਦੇ ਤੁਹਾਡੇ ਮੇਰੇ ਫਾਦਰ ਸਾਹਿਬ ਆ ਜੀ ਬਾਪੂ ਤੇ ਜਿਕੇ ਨੂੰ ਹੋ ਗਿਆ ਸੀ ਜਦੋਂ ਦੱਸਿਆ ਕਿ 6 ਕਰੋੜ ਦੀ ਲਾਟਰੀ ਲਗੀ ਹੈ। ਉਹ ਜੀ ਮੈਂ ਐਕਚੁਅਲੀ ਕੈਨੇਡਾ ਤੋਂ ਆ ਤੇ ਜਦੋਂ ਕਾਲ ਆਈ ਸੀ ਮੈਂ ਮੰਮੀ ਦੀ, ਮੰਮੀ ਦੀ ਕਾਲ ਆਈ ਸੀ WhatsApp ਤੇ ਤਾਂ ਆਪਾਂ ਸੁੱਤੇ ਪਏ ਸੀ ਮਾਰਨਿੰਗ ਦਾ ਆਈ ਥਿੰਕ 5 ਵਜੇ ਪੈ ਗਏ। ਤੇ ਮੈਨੂੰ ਕਾਲ ਆਈ ਮੈਂ ਦੇਖੀ ਮੈਂ ਕਿਹਾ ਮੰਮੀ ਦੀ ਆ। ਮੈਂ ਜਦੋਂ ਕਰੀਕਾ ਰਲ ਨੂੰ ਫੜਾ ਤਾਂ ਮੈਂ ਕਿਹਾ ਵਾਈਫ ਨੂੰ ਮੈਂ ਉਂਗਲ ਕਰ ਰਿਹਾ। ਤਾਂ ਵਾਈਫ ਉਹਦਾ ਤਾਂ ਫੋਨ ਕੱਟ ਰਗਾ ਜਦੋਂ ਵਾਈਫ ਨੇ ਬੈਕ ਕਾਲ ਕੀਤੀ। ਮੇਰੀ ਅੱਖ ਜੀ ਲੱਗੀ ਪਈ ਸੀਗੀ। ਜਦੋਂ ਕਹਿੰਦਾ ਮੁਬਾਰਕਾਂ ਮੈਨੂੰ ਪਤਾ ਨਹੀਂ ਕਹੜੀਆਂ ਮੁਬਾਰਕਾਂ ਜਦੋਂ 6 ਕਰੋੜ ਦਾ ਨਾਲ ਆ ਮਨੂੰ ਅੱਖ ਜੀ ਆਟੋਮੈਟਿਕ ਤਫੇ ਗੱਲ ਗੁਲ ਕੀਤੀ ਯਕੀਨ ਜਿਆਦਾ ਨਹੀਂ ਆ ਮੈਂ ਕਿਹਾ ਸ਼ਾਇਦ ਮੈਂ ਵਲ ਦੇਖਿਆ ਮੀਂਹ ਨਗੜਾ ਚੱਲਦਾ April ਕੇ ਨਾਮ ਰਾਤ ਰੂਹਣਾ ਦੇ ਪਰ ਫੇ ਨਹੀਂ ਕਰਦੇ ਨਾਲ ਗੱਲ ਕੀਤੀ ਬਾਕੀ ਭਰਾਣਾ ਵੀ ਕੋਈ ਫੇ ਬੜੀ ਖੁਸ਼ੀ ਹੋਈ ਬਹੁਤ ਜਿਆਦੀ ਖੁਸ਼ੀ ਆ ਭਾਜੀ ਮਤਲਬ ਲਾਈਕ ਆਈ ਡੋਨਟ ਹੈਵ ਐਨੀ ਵਰਡਸ ਸੀਰੀਅਸਲੀ ਬਿਕੋਜ਼ ਮੈਂ ਕੈਨੇਡਾ ਜਗਾ ਤਾਂ ਮੈਂ ਤਾਂ ਐਟ ਦਾ ਟਾਈਮ ਫਲਾਈਟ ਕਰਾ ਲਈ ਨਾਟ ਜਸਟ ਬਿਕੋਜ਼ ਆਫ ਦਾ ਲਾਈਕ ਲੋਟਰੀ ਨਿਕਲੀ ਆ ਖੁਸ਼ੀ ਸੀ ਕਿ ਮੈਨੂੰ ਬਹਾਨਾ ਮਿਲ ਗਿਆ ਕਿ ਇਸ ਟਾਈਮ ਆਪਣੇ ਫੈਮਿਲੀ ਦੇ ਨਾਲ ਯੂ ਨੋ ਲਾਈਕ ਪਾਰਟ ਬਣਾ ਲਾਈਕ ਖੁਸ਼ੀ ਦਾ ਮਾਹੌਲ ਹੈਗਾ ਆ ਤੇ ਉਹ ਖੁਸ਼ੀ ਨੂੰ ਆਪਾਂ ਡਬਲ ਕਰੀਏ ਨਾ ਯਾਰ ਲਾਈਕ ਯੂ ਨੋ ਇੰਨੀ ਉਮਰ ਹੋ ਗਈ ਮੇਰੇ ਬਾਪੂ ਦੀ ਤੇ ਬਹੁਤ ਜ਼ਿਆਦਾ ਖੁਸ਼ ਆ ਭਾਜੀ ਯਾਰ ਬਹੁਤ ਜ਼ਿਆਦਾ ਮਤਲਬ ਇੱਕ ਇੱਕ ਹੁੰਦਾ ਦੇਖੋ ਭਾਜੀ ਮੇਰੀ ਤਾਂ ਹਜੇ ਮੈਂ ਜਵਾਨ ਆ ਮੈਂ ਕੈਨੇਡਾ ਦੇ ਬਹੁਤ ਪੈਸਾ ਕਮਾ ਲਾਣਾ ਜ਼ਿੰਦਗੀ ਚ ਪਰ ਬਾਪੂ ਮੇਰੇ ਨੂੰ ਮਲਾ ਹੁੰਦਾ ਇੱਕ ਰਾਜਾ ਯੂ ਨੋ ਲਾਈਕ ਰਾਜਾ ਮੇਰਾ ਬਾਪੂ ਮੈਂ ਬਹੁਤ ਖੁਸ਼ ਆ ਭਾਜੀ ਬਹੁਤ ਜ਼ਿਆਦਾ